ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ। ਇੱਕ ਗੱਭਣ ਆ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਤੇ ਇੱਥੋਂ ਹੀ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਮਿਹਰਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੇ, ਸਨ of Sardar Baldev Singh, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7710382375।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਵਾ ਆਪਣੇ ਕੋਲ ਤਿੰਨ ਗਾਵਾਂ ਹਨਾ?
ਤਿੰਨ ਗਾਵਾਂ ਨੇ। ਹਾਂਜੀ, ਦੋ ਸੂਈਆਂ ਨੇ, ਇੱਕ ਗੱਭਣ ਜੀ।
ਪਹਿਲਾਂ ਗੱਭਣ ਵਿਖਾ ਦਈਏ।
ਗੱਭਣ ਵੀ ਵਿਖਾ ਲਓ ਵੀਰ ਜੀ, ਇਹ ਦੂਜਾ ਸੂਆ ਜੇ ਵੀਰ ਜੀ ਵੈੜ।
ਕਿੰਨਵਾਂ ਸੂਆ ਜੇ?
ਦੂਜੇ ਸੂਏ ਸੂਣਾ ਇਹਨੇ ਐਤਕੀ।
ਦੂਸਰਾ ਸੂਆ ਸੂਣਾ ਆ।
ਹਾਂਜੀ, ਤੇ ਦਿਨ 10 ਲੈ ਜੇ, 15 ਮੰਨ ਕੇ ਕੋਈ ਵੀਰ ਜੀ ਲਵੇ, 10 ਵੱਧ ਖੜ ਸਕਦੀ ਹੈ 2-4 ਦਿਨ।
ਅੱਛਾ।
ਪਹਿਲਾਂ ਨੇ ਆਂਦੇ ਘਰ ਵਾਲੇ 17-18 ਕਿਲੋ ਸੀ ਦੁੱਧ ਇਹਦੇ ਥੱਲੇ ਚੋਇਆ। ਐਤਕੀ ਰਾਜੀ ਰੂਜੀ ਆ, ਮੈਂ ਜਾਂ 20 ਤੋਂ ਮਰਦੀ ਨਹੀਂ ਗੀ ਤੇ ਭਰੀ ਜਾਊਗੀ।
ਐਰਕੀ ਕਿੰਨਾ ਕੁ? ਅੱਛਾ, 20 ਦੇ ਲਾਗੇ ਦੁੱਧ ਚਵਾਈ ਜਾਊਗੀ।
ਹਾਂਜੀ, ਬਾਕੀ ਠੰਡੀ ਸੀਲ ਆ, ਥਣ ਥਣ ਵੇਖੋ ਕਿਦਾਂ ਦਾ ਲੱਗਾ ਇਹਨੇ।
ਥਣਾਂ ਦਾ ਸਾਈਜ਼ ਗੈਪ ਉਤਰਾ ਚੰਗਾ ਆ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਬਾਕੀ ਰਾਜੀ ਰੂਜੀ ਚੰਗੀ ਆ।
ਸਾਂਭੀ ਸੁੰਭੀ ਚੰਗੀ ਆ, ਉਤਰਾ ਹੈਗੀ ਵੀ ਕ੍ਰੋਸ 'ਚ ਆ। ਕੱਦ ਵਜਨ ਦੀ ਚੰਗੀ ਆ, ਭਾਰੇ ਪੱਲੇ ਦੀ ਗਾਂ ਆ ਤਾਂ।
ਬਣੂਗੀ ਪੂਰੀ ਵੀਰ ਜੀ, ਵੇਖੋ ਢਿੱਲਾਂ ਢਾਲਾਂ ਪਿੱਛੇ ਕਿੰਨੀਆਂ ਨੇ।
ਥੱਲਿਓਂ ਚੰਗੀ ਭਰਨੀ ਆ। ਲੈ ਜਾ।
ਬਾਕੀ ਆ ਠੰਡੀ ਸੀਲ ਆ, ਇਹ ਨਹੀਂ ਵੀ ਗਰਮ ਗਰਮ ਆ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਠੀਕ ਆ।
ਹਾਂਜੀ।
ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਜੱਸ ਨੂੰ ਹੀ ਕਰਨੀ ਆ, ਆਪਾਂ ਉਹ ਕੰਮ ਨਹੀਂ ਕਰਨਾ ਵੀ ਲੱਖ ਮੰਗ ਕੇ ਮੁੜ ਕੇ 50,000 ਦੀ ਦੇ ਦਾਂਗੇ।
ਅੱਛਾ।
65,000 ਚੋਂ ਛੋਟ ਕਰ ਦਾਂਗੇ, ਆਪਣੀ ਮਰਜ਼ੀ ਨਾਲ ਕੋਈ ਹੋਵੇ।
ਅੱਛਾ, 65,000 ਚ ਛੋਟ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਆਪੇ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ। ਹਾਂਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਸੂਈ ਜੇ, ਥੱਲੇ ਦੁੱਧ 7 ਕਿਲੋ ਜਿਹੜੀ ਵੱਛੀ ਆ, ਵਿਖਾਲ ਦੋ, ਕੋਈ 2 ਮਹੀਨੇ ਦੀ ਲਾ ਲੇ, ਢਾਈਆਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ।
ਹਾਂ, ਬੱਚਾ ਜੇ ਆਪਣੇ ਸਮਝ ਨਾਲ ਲਾ ਲੇ ਕੋਈ।
ਵੱਛੀ ਵੀ ਜਰਸੀ ਜੇ ਤੇ ਗਾਂ ਵੀ ਜਰਸੀ ਆ।
ਤੋਰ ਦੋ ਫਿਰ ਇਹਨੂੰ। 7 ਕਿਲੋ ਹੈਗਾ ਪੱਕਾ ਦੁੱਧ ਨਾ?
ਹਾਂਜੀ ਹਾਂਜੀ।
7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਏ। ਇਹਦਾ ਕੱਦ ਜਿਹੜਾ ਹਿਸਾਬ ਦਾ ਹੀ ਹੈ, ਜਿੱਡੀਆਂ ਕਿ ਜਰਸੀਆਂ ਹੁੰਦੀਆਂ।
ਪਰ ਮੈਂ ਨਹੀਂ ਆ, ਬਾਕੀ ਇਹ ਵੀ ਥੱਲਿਓਂ ਸਾਫ ਸੁਥਰੀ ਜਿੰਨੀ ਵੀ ਹੈ ਨਾ।
ਬਾਕੀ ਹੈਗੀ ਜਾਨ ਚ ਆ ਪੂਰੀ।
ਪਾਣੀ ਲਿਆਉਣ ਵਾਲਾ ਜੇ, ਪਾਣੀ ਨੂੰ ਗਈਆਂ ਵਿਚਾਰਾ। ਬਾਕੀ ਜਿੰਨੀ ਵੀ ਆ ਚੰਗੀ ਆ, ਥੱਲੇ ਚਾਹ ਪਾਣੀ ਵਾਲੀ ਵਧੀਆ ਆ।
ਬਾਕੀ ਇਹ ਆ ਵੀ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ, ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਇਹ ਵੀਰ ਜੀ ਰੱਸੀ ਪਾ ਕੇ ਚੋਂਦੇ ਜੇ ਘਰ ਵਾਲੇ ਨਾ, ਮਤਲਬ ਇਹ ਬਜ਼ੁਰਗ ਹੀ ਵਿਚਾਰਾ ਤੇ ਕਹਿੰਦਾ ਮੈਂ ਰੱਸੀ ਤੇ ਗਜਾਈ, ਉਹ ਆਂਦੀ ਕੱਖ ਨਹੀਂ, ਬੱਚਾ ਛੱਡ ਕੇ ਭਾਵੇਂ ਇੱਦਾਂ ਵੀ ਬਹਿ ਜਾਓ, ਤੇ ਉਹਨਾਂ ਰੱਸੀ ਪਾ ਕੇ ਚੋਂਦੇ ਜੀ।
ਅੱਛਾ। ਅੱਛਾ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹ ਵੀ ਜੱਸ ਨੂੰ ਹੀ ਹੋਣੀ ਆ, ਭਾਵੇਂ ਕੋਈ 22 ਕਰਾ ਲੇ, 25 ਕਰਾ ਲੇ, 17,000 ਦੀ ਦੇ ਦਾਂਗੇ।
ਅੱਛਾ, 17,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਜੇ ਇਹਦਾ ਤਾਂ ਕੱਦ ਕਾਠ ਚੰਗਾ, ਜਵਾਨ ਹੈ ਵੀ।
ਇਹ ਵੇਖਣ ਨੂੰ ਵੀਰ ਜੀ ਕਿਸੇ ਨੇ ਆਖਣਾ ਵੀ ਚੌਥੇ ਪੰਜਵੇਂ ਸੂਏ ਹੋਣੀ ਆ, ਤਾਂ ਮੂੰਹ ਖੋਲ ਕੇ ਵਿਖਾਲ ਦਿੰਦੇ, ਜਵਾਨ ਲੱਗੀ ਆ ਜੇ ਹੁਣ ਦੰਦਾਂ 'ਚ, ਦੂਜੇ ਸੂਏ ਸੂਈ ਆ ਜੀ।
ਅੱਛਾ।
ਹਾਂਜੀ। ਦੁੱਧ ਇਹਦੇ ਥੱਲੇ ਹੁਣ 12 ਲੀਟਰ ਹੈ, 11 ਦੀ ਗਰੰਟੀ ਸਾਡੇ ਕੋਲ, ਕੋਈ ਧਾਰ ਨਾ ਮਾਰੇ, ਕੋਈ ਭੂਰ ਛੱਟਾ ਹੋਵੇ, ਕੋਈ ਵਾਧ ਘਾਟ ਹੋਵੇ, ਉਹ ਗੱਲ ਦੇ ਜ਼ਿੰਮੇਵਾਰ।
ਠੀਕ ਹੈ। ਤੇ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਨਾ।
ਸੱਜਰ ਨੇ ਆਂਦੇ ਵੀ 24-25 ਕਿਲੋ ਭਰਿਆ।
ਠੀਕ ਹੈ।
ਹਾਂਜੀ।
ਬਾਕੀ ਜਾ ਕੇ ਤੇ ਗਾਂ ਇਹੋ ਜਿਹੀ ਗਾਂ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ, ਕਿਉਂਕਿ HF ਗਾਵਾਂ ਵਰਗਾ ਕੱਦ ਇਹਦਾ ਵੱਡੀਆਂ ਗਾਵਾਂ ਚ
ਹਾਂਜੀ। ਹਾਂਜੀ, ਆਹ ਦੰਦ ਪਹਿਲਾਂ ਵਿਖਾਲ ਦੋ, ਵੇਖ ਕੇ ਲਿੱਸੀ ਨਾ ਥੋੜੀ ਜਿਹੀ, ਕੋਈ ਆਖ ਨਾ ਦੇ ਵੀ ਪਤਾ ਨਹੀਂ ਕਿੰਨੇ ਕੁ ਸੂਏ ਹੋਣੀ ਆ। ਆਹ ਅਗਲੋ ਸਾਈਡਾਂ ਵਾਲੀਆਂ ਕੰਨੀਆਂ ਜੇ ਉਦਾਂ ਹੀ ਥੱਲੇ ਨੇ, ਇੱਧਰੋਂ ਵਿਖਾਲ ਦੋ ਤੇ ਇੱਧਰੋਂ ਹੀ ਆਵੇ।
ਠੀਕ ਹੈ। ਦੋਵਾਂ ਪਾਸੇ ਜੇ ਦੰਦ ਡਈ ਬਰਾਬਰ ਕਰਨ।
ਹਾਂਜੀ। ਬਾਕੀ ਠੰਡੀ ਸੀਲ ਆ, ਭਾੜਾ ਪਾ ਲਓ, ਰੱਸੀ ਪਾਉਣੀ ਆ ਠੀਕ ਆ, ਨਹੀਂ ਪਾਉਣੀ ਤਾਂ ਵੀ ਕੁਛ ਨਹੀਂ ਆਉਂਦੀ। ਦੁੱਧ ਦੇ ਥੱਲੇ ਵੀਰ ਜੀ 13 ਕੁ ਲੀਟਰ ਹੈਗਾ ਸੀ, ਹੁਣ ਵੀ ਇਹ ਜੀ ਨਹੀਂ ਲਾਇਆ ਨੇ, ਗੰਦੀ ਆ ਕੇ ਨਾ ਰੀਝ ਜਾਂਦੀ।
ਠੀਕ ਹੈ।
ਹੁਣ ਵੀ 12 ਹੋਊਗਾ, ਕੋਈ 11 ਮੰਨ ਕੇ ਲੈ ਲੇ, ਕਿਸੇ ਦੇ ਘਰ ਜਾ ਕੇ ਕੋਈ ਥੋੜਾ ਬਹੁਤਾ ਵੱਧ ਘੱਟ ਸਕਦਾ, ਮੁੜ ਕੇ ਫਿਰ ਅਗਲਾ ਆਖੇ ਨਾ।
ਉਸ ਤਰ੍ਹਾਂ ਸੀਲਸ ਲੱਗ ਜੇ।
ਠੰਡੀ ਠੰਡੀ ਕੁਛ ਨਹੀਂ ਆਂਦੀ ਉਦਾਂ, ਰੱਸੀ ਪਾਉਣੀ ਆ ਪਾ ਲਓ, ਨਹੀਂ ਪਾਉਣੀ ਤਾਂ ਵੀ ਕੋਈ ਗੱਲ ਨਹੀਂ ਆ।
ਅੱਛਾ। ਬਾਕੀ ਇਹਦਾ ਤੇ ਦੁੱਧ ਮੱਝਾਂ ਵਰਗਾ ਹੋਣਾ ਇਹ ਤੇ।
ਇਹਦੇ ਵਿੱਚ 5 ਫੈਟ ਆਈ ਸਵੇਰੇ ਦੁੱਧ ਦੇ ਕੇ ਆਇਆ ਡੇਅਰੀ ਤੇ ਮੈਂ।
ਅੱਛਾ।
ਹਾਂਜੀ, ਵਿੱਚ ਥੋੜਾ ਜਿਹਾ ਦੂਜੀ ਗਾਈ ਦਾ ਵੀ ਤੇ ਨਾਲ ਇਹਦਾ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹ ਵੀ ਜੀ ਮੁੱਲ ਨਹੀਂ ਕਰਨਾ, ਮੁੱਲ ਭਾਵੇਂ 30 35 ਜਿੰਨਾ ਮਰਜ਼ੀ ਕਰੀਏ, 25,000 ਦੀ ਦੇ ਦਾਂਗੇ ਜੱਸ ਨੂੰ ਜੀ।
ਅੱਛਾ, 25,000 ਦੀ।
ਹਾਂਜੀ, ਉਹ 'ਚੋਂ ਛੋਟ ਛਾਟ ਕਰ ਦਾਂਗੇ ਕੋਈ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਆਪਣੀਆਂ ਇੱਥੇ ਚੋ ਕੇ ਖੜੋ, ਗੱਭਣ ਆਪਣੀ ਪਾਸ ਕਰਕੇ ਖੜੋ।
ਠੀਕ ਹੈ।
ਉਹ ਸਾਡੀਆਂ ਵੀ ਮੁੱਲ ਲਿਆਂਦੀਆਂ ਨੇ, ਘਰ ਦਾ ਡੰਗਰ ਹੋਵੇ ਉਹਦੀ ਤੇ ਕੋਈ ਗਰੰਟੀ ਦਿੰਦਾ ਬੰਦਾ।
ਹਾਂਜੀ ਹਾਂਜੀ।
ਇਹ ਸਾਡੇ ਕੋਲ ਕੋਈ ਅੱਜ ਆਈ, ਕੋਈ ਕੱਲ੍ਹ ਆਈ, ਇੱਕ ਦਿਨ ਜਾਂ ਦੋ ਦਿਨ ਰਹਿੰਦਾ, ਤੇ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ।
ਅਸੀਂ ਤੇ ਦੋ ਡੰਗ ਚੋ ਕੇ ਲਿਆਉਂਦੇ ਆ ਡੰਗਰ, ਬਾਕੀ ਮੁੜ ਕੇ ਐਵੇਂ ਕਿਸੇ ਨੂੰ ਮਾੜਾ ਕਹਿਣਾ।
ਠੀਕ ਹੈ। ਬਾਕੀ ਚਲੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਮਰਜ਼ੀ ਨਾਲ ਖੜੋ ਜੀ।
ਬਿਲਕੁਲ ਬਿਲਕੁਲ, ਐਵੇਂ ਕਿਸੇ ਸਾਰੇ।